ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਕਮਾਸਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਛੇ ਨਗ ਦਿਖਾਵਾਂਗੇ।
ਪੰਜ ਮਈਆਂ ਇੱਕ ਗਾਂ।
ਠੀਕ ਆ ਜੀ, ਛੇ ਨਗ ਆ ਤੇ ਆਪਾਂ ਵੀਰ ਪਹੁੰਚੇ ਆ ਸ਼ੇਰੇ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਸ਼ੇਰਾ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ।
ਠੀਕ ਠੀਕ ਆ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌ।
ਠੀਕ ਆ ਬਾਈ, ਪਹਿਲੇ ਨੰਬਰ ਤੇ ਦੱਸਿਓ ਕਿਵੇਂ ਆ ਗਈ ਮੈਂ।
ਪਹਿਲੇ ਨੰਬਰ ਤੇ ਸੂਈ ਜੋ ਮੈਂ ਵੀ, ਇਹ ਥੱਲੇ ਤੇਰਾਂ ਲੀਟਰ ਦੁੱਧ ਜੋ, ਉਹਦੇ ਬੱਚਾ ਮਰ ਗਿਆ, ਬੂਛੀ ਆ।
ਅੱਛਾ ਜੀ, ਠੀਕ ਆ ਜੀ,
ਹਾਂਜੀ, ਉਹ ਸਾਹਮਣੇ ਜੋ
ਕਿਹੜੀ ਬੂਸ਼ੀ ਦੇ?
ਠੀਕ ਆ। ਲਓ ਜੀ, ਆਹ ਵਾਲਾ ਤੁਸੀਂ ਵੇਖ ਸਕਦੇ, ਰੈਡੀਮੇਡ ਹੀ ਆ ਗਿਆ ਜਵਾਬ ਪਿੱਛੇ।
ਰੈਡੀ ਮੰਡੀ ਆ ਗਿਆ ਜੀ।
ਤਾਜੀ ਸੂਈ ਬਿਲਕੁਲ ਪੰਜ ਸੱਤ ਦਿਨਾਂ ਦੀ,
ਅੱਛਾ ਜੀ,
ਖੋਲ ਦੇ ਵੀਰ, ਖੋਲ ਦੇ।
ਥੋੜੀ ਬੱਚੇ ਨੂੰ ਬਾਜ ਹੀ ਲੱਗ ਗਈ ਤੇ ਮਰ ਗਿਆ ਜੋ ਵੀ।
ਠੀਕ ਹੈ ਜੀ।
ਠੰਡ ਵੀ ਆ ਗਈ ਹੈ ਨਾ।
ਹਾਂਜੀ, ਠੰਡ ਆ ਗਈ।
ਤੇ ਸੂਆ ਕਿੰਨਵਾਂ ਸੂਈ ਆ ਭਾਜੀ?
ਹੂੰ
ਇੱਕ ਥੋੜਾ ਪ੍ਰਵਾਹ ਜੀ, ਸੂਆ ਤੀਸਰਾ ਜੋ।
ਸੂਆ ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਜੇ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਤੇਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ। ਤੇ ਚੱਡਾ ਚੁੱਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਹਾਂ। ਥਣਾਂ ਦਾ ਸਾਈਜ਼ ਗਿਆ ਵੀ ਸਾਂਭਣ ਵਾਲੀ ਆ, ਚਲੋ ਕੋਈ ਸਾਂਭੂਗਾ ਜਾ ਕੇ ਦੁੱਧ ਚੰਗਾ ਕੱਢੀ ਜਾਊਗੀ ਤੇ ਉਹਦੀ ਚਲੋ ਲੱਸੀ ਜ਼ਰੂਰ ਆ।
ਹੂੰ ਲੈ ਆ ਵੀਰ, ਲੈ ਆ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ ਤੇ ਹੈ ਜੈਡ ਬਲੈਕ ਹੈ ਤੇ ਮੱਥੇ 'ਚ ਆ ਗਿਆ ਇਸ ਫੁੱਲ। ਇਹ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰ ਜੂ ਦੁੱਧ?
ਦੁੱਧ ਵਿੱਚ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਦੇਈ ਜੂ ਸਾਹਮਣੇ, ਮੈਂ ਚਾਰੋ ਚੋਰੂ ਚੰਗੀ। ਹੁਣ ਤੇਰਾਂ ਤੇਰਾਂ ਲੀਟਰ ਖੁੱਲਾ ਡੁੱਲਾ ਹੋਊਗਾ ਵੀ।
ਅੱਛਾ ਜੀ, ਅੱਛਾ ਜੀ। ਤੇ ਇਹਦਾ ਭਾਈ ਮੁੱਲ ਫਿਰ
ਪਝੱਤਰ ਹਜ਼ਾਰ ਦੀ ਦੇ ਦਈਏ ਵੀ,
ਕਰ ਦਈਏ ਜੈਸ ਨੂੰ ਹੀ।
ਬਹੱਤਰ ਹਜ਼ਾਰ ਦੀ ਦੇ ਦਈਏ।
ਅੱਜ ਆਫਰਾਂ ਲਾ ਦਈਏ, ਆਫਰਾਂ ਲਾ ਦਈਏ ਬਈ, ਅੱਜ ਆਫਰ ਲਾ ਦਈਏ ਪਹੁੰਚ ਵਾਲੀ।
ਦੁੱਧ ਬੜਾ, ਦੁੱਧ ਬੜਾ ਹਾਂਜੀ। ਆਫਰ ਲਾ ਦਈਏ ਕੋਈ ਸੱਤਰ ਹਜ਼ਾਰ ਦੀ, ਦੋ ਸੌ ਕਿਲੋਮੀਟਰ ਫ੍ਰੀ ਆਊ, ਜਿਹੜੀ ਗੱਲ ਹੈ ਜੀ।
ਹਾਂਜੀ। ਅੱਛਾ ਜੀ, ਲਓ ਜੀ, ਸੱਤਰ ਸੱਤਰ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਦੀ ਪਹੁੰਚ।
ਹਾਂ ਨਾ ਜਿਹੜੀ ਗੱਲ ਹੈ ਵੀ ਪਹੁੰਚ ਵਿੱਚ ਹੋਊਗੀ ਸੱਤਰ ਹਜ਼ਾਰ ਵਿੱਚ ਦੋ ਸੌ ਕਿਲੋਮੀਟਰ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਉਹ ਤੋਂ ਅੱਗੇ ਜੇ ਕੋਈ ਵੀ ਭਰਾ ਨੇ ਖਰੀਦਣੀ ਹੋਵੇ ਤਾਂ ਹਨਾ ਉਹਦਾ ਕਿਰਾਇਆ ਵੱਖਰਾ।
ਉਹ ਤੋਂ ਅੱਗੇ ਪਿੱਛੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵੀ, ਤੇ ਜੇ ਕੋਈ ਦੋ ਸੌ ਕਿਲੋਮੀਟਰ ਉਹਦੇ ਵਿੱਚ ਮਾਨਤਾਨ ਨਹੀਂ ਹੋਣਾ, ਦੋ ਸੌ ਕਿਲੋਮੀਟਰ ਘਰ ਪਹੁੰਚ ਕਰ ਦਾਂਗੇ ਜੀ, ਵਿੱਚ ਕਿਰਾਇਆ ਵੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਜਾਇਜ਼ ਮੁੱਲ ਪਾਤਾ ਵਾ ਤੇ ਪਹੁੰਚ ਵੀ ਵਿੱਚੇ ਕਰਤੀ ਵੀਰ ਨੇ। ਤੇ ਭਾਈ ਦੂਜੇ ਨੰਬਰ ਤੇ।
ਇਹ ਸੂਈ ਦੀ ਝੋਟੀ ਦੂਸਰਾ ਸੂਆ ਜੋ ਵੀ, ਦੁੱਧ ਦੇ ਥੱਲੇ ਦਸ ਕਿਲੋ ਜੋ ਵੀ, ਬੱਚਾ ਦਾ ਗਿਆ ਜੋ ਮਾਰ ਵੀ, ਤੇ ਦੋਵੇਂ ਟਾਈਮ ਥਾਪੀ ਦੇ ਜੋ ਪਹਾੜੇ ਤੇ ਮਤਲਬ
ਅੱਛਾ ਜੀ, ਠੀਕ ਆ। ਲਓ ਜੀ, ਇਹਦਾ ਵੀ ਬੱਚਾ। ਠੀਕ ਆ, ਠੀਕ ਆ, ਠੀਕ ਆ। ਦਸ ਲੀਟਰ ਦੁੱਧ।
ਖੋਲ ਵੀਰ, ਖੋਲ।
ਦਸ ਲੀਟਰ ਦੁੱਧ ਜੋ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਉਤਰਾ?
ਇਹਨੂੰ ਸੂਈ ਨੂੰ ਵੀ ਜੀ ਕੋਈ ਵੀਹ ਬਾਈ ਦਿਨ ਹੋ ਹੀ ਗਏ ਜੋ ਵੀ।
ਅੱਛਾ ਜੀ, ਆ ਗਈ ਆ ਦੁੱਧ ਦੇ ਕੇ
ਹਾਂਜੀ ਹਾਂਜੀ, ਦੁੱਧ
ਕਿੰਨਾ ਦੁੱਧ ਹੋਣਾ?
ਦਸ ਲੀਟਰ।
ਦਸ ਲੀਟਰ ਖੁੱਲਾ ਡੁੱਲਾ ਹੈਗਾ ਜੋ।
ਠੀਕ।
ਠੀਕ ਆ। ਲਓ ਜੀ, ਦਸ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਸੂਈ ਨੂੰ ਕੋਈ ਵੀਹ ਤੋਂ ਪੱਚੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਵੀਰ ਜਾਂਦਾ ਹੱਸੀ
ਹੂੰ ਖੋਜਿਆ ਵੀਰ ਪੂਰਾ।
ਖੁਸ਼ ਹੁੰਦਾ ਵੀਰ ਪੂਰਾ। ਤੇ ਜੈਡ ਬਲੈਕ ਆ ਗਈ, ਦੂਸਰਾ ਸੂਆ ਸੂਈ ਤੇ ਸਿੰਗ ਸੁੰਗ ਚੰਗਾ ਲੱਗਾ ਵਾ। ਤੇ ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚਲੋ ਕਿਲੋ ਖੰਡ ਹੋਰ ਵੀ ਵੱਧ ਸਕਦੀ ਹੈ, ਪਿੰਡ ਚ ਜਿਹੜਾ ਚੰਗਾ ਵਾ।
ਇਹਦੀ ਨੀ ਬੂਸ਼ੀ ਬਣਾਈ?
ਹਾਂਜੀ ਵੀ ਇਹਦੀ ਭੂਛੀ ਦੀ ਮਿੱਟੀ ਬਣਾਈ, ਇਹਦਾ ਪਹਾੜੇ ਤੇ ਮੇਰੇ ਪੇ ਬਣਾਈ ਨਹੀਂ ਜੋ,
ਠੀਕ ਹੈ ਜੀ,
ਚੱਲ ਵਧੀਆ।
ਦੋਵੇਂ ਟਾਈਮ ਥਾਪੀ ਦੇ ਜੋ।
ਠੀਕ ਹੈ, ਠੀਕ ਆ। ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਮੈਂ ਕਹਿੰਦਾ ਵੀ ਜੀ ਪਝੱਤਰ ਹਜ਼ਾਰ ਦੀ ਦੇ ਦਈਏ ਵੀ।
ਕਰ ਦਈਏ ਵੀ ਆਫਰ ਵਾਲੇ ਕੰਮ।
ਆਹੋ, ਫਿਰ ਅੱਗੇ ਅੱਸੀ ਲਈ ਜੋ ਬੱਚਾ ਮਰ ਗਿਆ, ਅੱਗੇ ਘਟਣ ਦੇ ਜੋ।
ਅੱਛਾ ਜੀ, ਚਲੋ ਇਹ ਵੀ ਤੁਹਾਨੂੰ ਪਤਾ ਨਫੇ ਵੀ ਤੇ ਘਾਟੇ ਵਾਧੇ ਵੀ ਆਪਾਂ ਨੂੰ ਜਾਂ ਪੈਂਦਾ।
ਚੱਲ ਹੁਣ ਘਟਨੇ ਤਾਂ ਹੈ ਹੀ ਇਹਦੇ।
ਸੱਤਰ ਹਜ਼ਾਰ ਦੀ ਦੇ ਦਈਏ ਵੀ।
ਦੋ ਹਜ਼ਾਰ ਹੋਰ ਛੱਡ ਦਈਏ।
ਪੈਂਹਠ ਹਜ਼ਾਰ ਦੀ ਵੀ ਜੀ, ਇਹ ਵੀ ਦੋ ਸੌ ਕਿਲੋਮੀਟਰ ਘਰੇ ਪਹੁੰਚ।
ਠੀਕ ਆ। ਲਓ ਜੀ, ਪੈਂਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਜਿਹੜੀ ਇਹਦੀ ਵੀ ਪਹੁੰਚ ਵੀਰ ਕਹਿੰਦਾ ਕਿ ਕਰ ਦਾਂਗੇ।
ਹਾਂ ਨਾ ਹੀ ਬਸ ਵਿੱਚੇ ਜੀ ਪੈਂਹਠ ਹਜ਼ਾਰ ਦੇ ਵਿੱਚ ਜੀ।
ਪੈਂਹਠ ਹਜ਼ਾਰ ਦੇ ਵਿੱਚ ਹੀ।
ਪੈਂਹਠ ਹਜ਼ਾਰ ਦੇ ਵਿੱਚ ਬਿਲਕੁਲ ਨਾਰਮਲ ਰੇਟ ਪਾਤਾ ਵਾ। ਭਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੀਜੇ ਨੰਬਰ ਦੇ ਵਿੱਚ ਸੂਈ ਆ ਮੈਂ ਵੀ।
ਅੱਛਾ ਜੀ,
ਇਹ ਥੱਲੇ ਵਿੱਚ ਦੁੱਧ ਨੌ ਕਿਲੋ ਹੋਊਗਾ, ਬਿਲਕੁਲ ਤਾਜ਼ੀ ਸੂਈ, ਇਹਦਾ ਬੱਚਾ ਮਰ ਗਿਆ ਪਰ ਬੂਚੜੇ ਵੀ ਥਾਪੀ ਤੇ ਆ ਵੀ।
ਅੱਛਾ ਜੀ, ਇਹ ਸੂਆ ਤੀਸਰਾ।
ਹਾਂਜੀ, ਤੀਸਰੇ ਸੂਏ ਜੋ।
ਖੋਲ ਦਿਓ ਵੀਰ ਜੀ ਇਹਨੂੰ ਵੀ। ਲਓ ਜੀ, ਸੂਆ ਇਹ ਵੀ ਤੀਸਰਾ ਸੂਈ ਜੇ।
ਖੋਲ ਵੀਰ।
ਇਹਦੇ ਕੋਲ ਦੁੱਧ ਕਿੰਨਾ ਤਿਆਰ?
ਦੁੱਧ ਦੇ ਥੱਲੇ ਵਿੱਚ ਨੌ ਕਿਲੋ ਹੋਊਗਾ, ਥੋੜਾ ਲੇਵਾ ਨਿੱਗਰ ਆਦੀ, ਪਰ ਦੁੱਧ ਨੌ ਕਿਲੋ ਆ। ਚਵਾਈ ਚਵਾਈ ਬੜੀ ਚੰਗੀ ਲੱਗੀ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਨੌ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ ਤੇ ਇਹਦੇ ਜਿਵੇਂ ਦੁੱਧ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਵਾ। ਚਲੋ ਜਿਹੜੇ ਵੀਰ ਭਰਾਵਾਂ ਨੂੰ ਫਰਕ ਆ ਤੇ ਉਹਨਾਂ ਆਪ ਹੀ ਵੇਖ ਲੈਣਾ ਵਾ। ਤੇ ਇਹਦਾ ਵੀ ਜਵਾਕ ਜਿਹੜਾ ਮਰ ਗਿਆ ਵਾ। ਇਹਨੂੰ ਕਿੰਨਾ ਟਾਈਮ ਦੱਸਿਆ ਹੋਇਆ ਸੂਈ ਨੂੰ?
ਇਹ ਵੀ ਤਾਜ਼ੀ ਸੂਈ ਵੀ ਜੀ, ਪੰਦਰਾਂ ਵੀਹ ਦਿਨਾਂ ਦੀ ਹੋਊਗੀ ਵੀ।
ਠੀਕ ਆ, ਠੀਕ ਆ। ਲਓ ਜੀ, ਪੰਦਰਾਂ ਤੋਂ ਵੀਹ ਦਿਨ ਦੇ ਆਸ-ਪਾਸ ਵੀਰ ਕਹਿੰਦਾ ਕਿ ਟਾਈਮ ਹੋ ਗਿਆ ਸੂਈ ਨੂੰ। ਇਹ ਵੀ ਥਾਪੀ ਤੇ ਮਿਲਦੀ ਆ ਤੇ ਬਾਕੀ ਇਹ ਵੀ ਸਾਂਭਣ ਵਾਲੀ ਆ। ਤੇ ਪਿੱਠ ਪੂੜਾ ਜਿਹੜਾ ਇਹਨੂੰ ਚੰਗਾ ਲੱਗਾ ਵਾ ਤੇ ਚੱਡਾ ਚੁੱਡਾ ਲਾਗੇ ਤੋਂ ਚੈੱਕ ਕਰਾ ਦੇਣ।
ਡੰਗਰ ਕੋ ਪਾਣੀ ਪੂਰੇ ਢਿੱਡ ਢੁੱਡ ਨਹੀਂ ਭਰਦੇ, ਤਾਂ ਭੁੱਖੇ ਭੁੱਖੇ ਜਾਪਦੇ।
ਹਾਂਜੀ ਹਾਂਜੀ,
ਇਹ ਕਹਿੰਦੇ ਡੰਗਰ ਦਾ ਘੱਟ ਦਿੰਦਾ ਜੋ।
ਠੀਕ ਆ, ਠੀਕ ਆ। ਇਹਦਾ ਭਾਜੀ ਇਹਦਾ ਰੇਟ ਆ, ਇਹਦਾ ਮੁੱਲ ਆ
ਹਾਂਜੀ, ਇਹ ਮੈਂ ਕਹਿੰਦਾ ਵੀ ਜੀ ਸੱਠ ਹਜ਼ਾਰ ਹੀ ਦੇ ਦਈਏ ਵੀ।
ਸੱਠ ਦੀ। ਚਲੋ ਲੱਸੀ ਆ, ਕਰ ਦਈਏ ਥੋੜਾ ਜਿਹਾ ਮਾਨਦਾਨ।
ਹਾਂਜੀ, ਪਚਵੰਜਾ ਹਜ਼ਾਰ ਹੀ ਦੇ ਦਈਏ ਯਾਰ।
ਇਹ ਵੀ ਆਫਰ ਲਾ ਦੇ ਪਹੁੰਚ ਵਾਲੀ।
ਬਵੰਜਾ ਹਜ਼ਾਰ ਹੀ ਦੇਵਾਂਗੇ, ਇਹ ਵੀ ਦੋ ਸੌ ਕਿਲੋਮੀਟਰ ਪਹੁੰਚ ਘਰ।
ਅੱਛਾ ਠੀਕ ਆ। ਲਓ ਜੀ, ਬਵੰਜਾ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਦੇ ਰੇਟ ਬਾਈ ਦੇ ਬਿਲਕੁਲ ਹੀ ਨਾਰਮਲ ਆ, ਤੋਂ ਪਰੇ ਰੱਬ ਦਾ ਨਾਂ ਹੀ ਜਾਇਜ਼ ਮੁੱਲ।
ਵੀਰ ਪਹੁੰਚ ਪਹੁੰਚ ਹਰ ਵਾਰੀ ਕਰਦੇ ਵੀ ਜੀ, ਪਹੁੰਚ ਕਰੋ, ਮੁੜ ਕੇ ਸੌਦਾ ਹੋ ਜਾਂਦਾ, ਰੱਟਾ ਪੈ ਜਾਂਦਾ। ਮੈਂ ਵੀ ਪਹੁੰਚਦੀ ਆਪਾਂ ਵੀਡੀਓ ਆਫਰ ਹੀ ਕਰ ਦਈਏ ਵੀ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਆਫਰਾਂ ਹੀ ਲਾਤੀਆਂ ਵੀਰ ਸ਼ੇਰੇ ਨੇ ਬਵੰਜਾ ਹਜ਼ਾਰ ਦੇ ਵਿੱਚ।
ਹਾਂਜੀ, ਇਹ ਵਿੱਚ ਤਾਜ਼ੀ ਸੂਈ ਜੋ ਕੱਲ ਰਾਤ ਦੀ ਵੀ।
ਅੱਛਾ ਜੀ,
ਇਹ ਥੱਲੇ ਬੌਲਾ ਜੋ ਪਤਾ ਨਹੀਂ ਪੰਜ ਜਾਂ ਕਿ ਛੇ ਕਿ ਸੱਤ, ਇੰਨਾ ਹੀ ਬੌਲਾ ਵਿੱਚ ਝੂਠ ਨਹੀਂ ਮਾਰਨਾ।
ਠੀਕ ਆ।
ਤਾਜ਼ੀ ਸੂਈ, ਮਗਰ ਕੱਟਾ ਜੋ ਵੀ।
ਸੂਆ
ਸੂਆ ਤੀਸਰਾ ਜੋ।
ਸੂਆ ਤੀਸਰਾ ਸੂਈ ਜੇ ਤੇ ਬੌਲਾ ਕੋਈ ਪੰਜ ਵਾਲੇ, ਛੇ ਵਾਲੇ, ਸੱਤ
ਹਾਂਜੀ, ਆ
ਬੱਚਾ ਕਿੱਧਰ?
ਵਾਲੇ।
ਇੰਨਾ ਬਿਲਕੁਲ ਤਾਜ਼ੀ, ਚਵਾਈ ਚਵਾਈ ਚੰਗੀ ਜੋ।
ਠੀਕ ਆ, ਠੀਕ ਆ,
ਜਵਾਕ
ਨਾੜੂ ਦੇ ਬੱਚਾ ਵੀ ਨਾਲ ਬਾਹਰਲੇ ਬੰਨੇ ਦਿਖਾ ਦਿੰਦੇ।
ਠੀਕ ਆ, ਠੀਕ ਆ। ਲਓ ਜੀ, ਇਹ ਸੂਈ ਆ ਬਿਲਕੁਲ ਤਾਜੀ। ਇਹਦਾ ਜਵਾਬ ਤੁਹਾਨੂੰ ਦਿਖਾ ਦਿੰਦੇ ਆਪਾਂ।
ਆਹ ਜਵਾਕ ਜੋ ਜੀ,
ਨਹੀਂ ਦਿਖਾਉਂਦੇ ਕੋਈ।
ਦਿਖਾ ਦਿੰਦੇ ਆ ਕੇ।
ਲਓ ਜੀ, ਚੱਡਾ ਚੁੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਤੇ ਇਹ ਵੀ ਥੋੜੀ ਜਿਹੀ ਲੱਸੀ ਆ, ਸਾਂਭਣ ਵਾਲੀਆਂ ਸਾਰੀਆਂ ਹਨਾ।
ਤਾਜ਼ੀ ਤੂਰੀ ਸੂਈ, ਨਾਲੇ ਕਾਹਦੀ ਲੱਪਾ ਲੁੱਪਾ ਲਾਇਆ ਵੀ।
ਆਹ ਲੱਪਾ ਲੱਪਾ ਲਾਇਆ ਵਾ ਕਰਮ ਵਾਲੀ ਨੇ। ਬਾਕੀ ਚੱਡੇ ਤੇ ਜਿਹੜਾ ਡੱਬ ਡੁੱਬ ਜਿਹਾ ਆ ਗਿਆ ਵਾ। ਇਹ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚਵਾ ਦੂਗੀ ਦੁੱਧ?
ਦੁੱਧ ਵਿੱਚ ਕੋਈ ਨੌ ਦਸ ਕਿਲੋ ਦਹੀਂ ਜਾਊਗਾ, ਹਲੇ ਤਾਜ਼ੀ ਸੂਈ ਹੈ।
ਅੱਛਾ ਅੱਛਾ, ਇਹ ਕੱਟੀ ਕੱਟਾ ਜੀ?
ਆਹ ਬੱਚਾ ਵੀ ਨਾੜੂ ਤੇ ਵੀ, ਇਹ ਕੱਟਾ ਜੋ।
ਮੇਲ ਕਾਫ ਆ ਗਿਆ ਜੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਵੇਖ ਕੇ ਵੇਖ ਕੇ
ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਆਹ ਵਾਲਾ।
ਜੇ ਸੂਆ ਤੀਸਰਾ ਸੂਈ ਆ ਤੇ ਬੌਲਾ ਕੋਈ ਪੰਜ ਮੰਨ ਲਏ, ਛੇ ਮੰਨ ਲਏ, ਪੱਕਾ ਪੰਜ ਹੋਊਗਾ।
ਇਹਨਾਂ ਵਿੱਚ ਪੰਜ ਛੇ ਕਿਲੋ ਬੋਲਾ ਹੋਊਗਾ, ਆਪਾਂ ਦਿਨੇ ਸਾਫ਼ ਕਰਤੇ ਜਿਹੜੀ ਗੱਲ ਜੋ।
ਠੀਕ ਆ ਠੀਕ ਆ। ਤੇ ਇਹਦਾ ਇਹਦਾ ਮੁੱਲ ਇਹਦਾ
ਸੱਠ ਹਜ਼ਾਰ ਦੇ ਦਈਏ ਜੀ,
ਨਹੀਂ ਕਰੀਏ ਜਾਇਜ਼,
ਪਚਵੰਜਾ ਹਜ਼ਾਰ ਦੇ ਦਾਂਗੇ।
ਹੋਰ ਵੇਖ ਲਓ, ਮੈਂ ਤਾਂ ਨਾ ਕਰਦੀ।
ਇਹ ਵੀ ਬਵੰਜਾ ਹਜ਼ਾਰ ਦੀ ਪਹੁੰਚ ਦੋ ਸੌ ਕਿਲੋਮੀਟਰ।
ਠੀਕ ਆ। ਲਓ ਜੀ, ਇਹ ਵੀ ਬਵੰਜਾ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ।
ਇਹ ਵੀ ਜੀ ਹਾਂ ਨਾ ਬਸ ਜਦੋਂ ਗਾਂ ਨੇ ਮੱਕੇ ਉੱਪਰ ਆ ਜਾੜੀ ਜਿਹੜੀ ਗੱਲ ਆ ਵੀ ਹਰ ਵਾਰੀ ਵੀਰ ਕਹਿ ਦਿੰਦੇ ਪਹੁੰਚ ਪਹੁੰਚ ਪਹੁੰਚ, ਤਾਂ ਵਿੱਚ ਕਰਤੀ ਆ ਜੀ।
ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ। ਲਓ ਜੀ, ਆਫਰ ਲਾਤੀ ਆ ਵੀਰ ਨੇ ਤੇ ਬਾਕੀ ਨੀਲੀ ਰਾਵੀ ਤੁਹਾਨੂੰ ਦਿਖਾਉਂਦੇ ਆਪਾਂ।
ਹਾਂਜੀ,
ਇਹ ਭਾਜੀ ਕਿਵੇਂ ਆ ਗਈ ਝੋਟੀ?
ਇਹ ਵੀ ਜੀ ਮਹੀਨੇ ਦੇ ਲਾਗੇ ਬੰਨੇ ਸੂਈ ਜੋ, ਇਹ ਥੱਲੇ ਦੁੱਧ ਦਸ ਕਿਲੋ ਜੋ, ਮਗਰ ਜਵਾਬ ਜੋ ਮਹੀਨੇ ਸੂਈ ਜੋ, ਸੂਆ ਪਹਿਲਾਂ ਜੋ ਮਗਰ ਕੱਟਾ ਜੋ।
ਅੱਛਾ, ਠੀਕ ਆ, ਠੀਕ। ਕੱਟੀ ਕਟਾ ਗਿਆ? ਕੱਟਾ। ਠੀਕ ਆ। ਸੂਆ ਪਹਿਲਾ ਸੂਈ ਆ ਤੇ ਮੇਲ ਕਾਫ ਆ ਗਿਆ ਜੇ, ਪਿੱਛੇ ਨਿਸ਼ਾਨੀਆਂ ਸਹੂਲਤਾਂ ਕੀ ਆ ਗਈਆਂ ਵਾ।
ਹਾਂਜੀ,
ਬਾਕੀ ਖੋਲ ਕੇ ਦਿਖਾ ਦਿੰਦੇ ਆਪਾਂ।
ਹਾਂ ਆੜੀ ਰੱਖੀ
ਲੈ ਜਾਓ ਲੈ ਜਾਓ, ਇਹਨੂੰ ਲੈ ਜਾਓ, ਕੋਈ ਨਹੀਂ, ਇਹਨੂੰ ਲੈ ਜਾਓ। ਸੋਹਣ ਪੁਣਾ ਜਿਹੜਾ ਚੰਗਾ ਆ ਗਿਆ ਝੋਟੀ ਦੇ ਵਿੱਚ।
ਪਹਿਲਾ ਸੂਆ ਜੋ,
ਠੀਕ ਆ। ਲਓ ਜੀ, ਲਾਗੇ ਤੋਂ ਥਣ ਥੁਣ ਵੀ ਚੈੱਕ ਕਰਾ ਦਿੰਨੇ ਆਪਾਂ ਤੇ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਚਵਾਈ ਵੀ ਚੰਗੀ ਬਣ ਜਾਂਦੀ ਵੀਰ।
ਚਵਾਈ ਵਿੱਚ ਚੰਗੀ ਆ। ਆਹ ਬੱਚਾ ਇਹਦਾ ਨੀਲੀ ਦਾ।
ਠੀਕ ਆ ਠੀਕ ਆ। ਆਹ ਵਾਲਾ ਜਵਾਕ ਜੇ ਮੇਲ ਕਾਫ ਆ ਗਿਆ ਏ।
ਹਾਂਜੀ, ਮਹੀਨੇ ਦੀ ਸੂਈ ਜਿਹੜੀ ਗੱਲ ਆ।
ਅੱਛਾ ਜੀ, ਕਰੋ ਜੀ ਚੈੱਕ। ਬਾਕੀ ਫੇਸ ਫੂਸ ਜਿਹੜਾ ਸੋਹਣਾ ਆ ਗਿਆ ਕੱਟੇ ਦਾ।
ਬਾਈ ਰੱਖਦੀ।
ਹਾਂਜੀ, ਉੱਨੀ ਵੀ ਹੈਗੀ ਆ ਵੀਰ ਜੀ, ਬਾਕੀ ਧਾਰ ਦਾ ਫਰਕ ਨਹੀਂ ਕੋਈ ਵੀ ਹੈਗਾ ਵੀ।
ਅੱਛਾ ਜੀ,
ਹਾਂਜੀ, ਬੰਦੇ ਬੰਦੇ ਕਰਾਂ।
ਕੋਈ ਨੀ, ਪੀ ਲੈਂਦੋ ਪੀ ਲੈਂਦੋ। ਇਹਦਾ ਮੁੱਲ ਇੱਥੇ ਦੱਸ ਦਿਓ, ਕੋਈ ਗੱਲ ਨਹੀਂ, ਇਹਦਾ ਮੁੱਲ ਇੱਥੇ ਦੱਸ ਦਿਓ।
ਹਾਂਜੀ, ਇਹਦਾ ਬੋਲ ਮੈਂ ਕਹਿੰਦਾ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ ਵੀ।
ਪੈਂਹਠ ਦੀ ਇਹ ਵੀ ਪਹੁੰਚ ਹੀ ਕਰ ਦਈਏ ਵਿੱਚੇ,
ਹਾਂਜੀ, ਬਾਹਠ ਹਜ਼ਾਰ ਦੇ ਦਈਏ,
ਸੱਠ ਦੀ ਕਰ ਦਈਏ।
ਦੋ ਹਜ਼ਾਰ ਸੱਠ ਤੋਂ ਛੱਡ ਦਾਂਗੇ ਤੇ ਦੋ ਸੌ ਕਿਲੋਮੀਟਰ ਪਹੁੰਚ ਘਰੇ ਕਰ ਦਾਂਗੇ ਜੀ।
ਠੀਕ ਆ। ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਪਹੁੰਚ ਬਾਈ ਕਹਿੰਦਾ ਕਿ ਇਹਦੀ ਵੀ ਕਰ ਦਾਂਗੇ। ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ।
ਪਹਿਲਾਂ ਝੋਟੀ ਦੁੱਧ ਦਸ ਕਿਲੋ ਜੋ, ਮਹੀਨੇ ਦੀ ਸੂਈ ਜੋ, ਪੱਕਾ ਜੀ।
ਅੱਛਾ, ਠੀਕ ਆ, ਦਸ ਪੱਕਾ ਤਿਆਰ। ਠੀਕ ਆ। ਲਓ ਜੀ, ਦਸ ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ ਤੇ ਅਠਵੰਜਾ ਹਜ਼ਾਰ ਦੀ ਤੇ ਵਹਿੜ ਬਾਈ ਕਰੀ ਆ।
ਜਾਨ ਵੈੜ ਬਾਅਦ ਵਿੱਚ ਜੀ।
ਲਓ ਜੀ, ਆਹ ਵਾਲੀ ਆ ਗਈ ਇਹ ਵਹਿੜ ਛੇਵੇਂ ਨੰਬਰ ਤੇ ਜੇ। ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਬਾਰੇ ਵਿੱਚ ਸੂਆ ਦੂਜਾ ਜੋ, ਇਹ ਥੱਲੇ ਦੁੱਧ ਵੀਹ ਇੱਕੀ ਕਿਲੋ ਨੂੰ ਹੋਊਗਾ ਮੌਕੇ ਦਾ, ਬਿਲਕੁਲ
ਅੱਛਾ ਜੀ, ਐ ਨੂੰ ਤੋਰ ਲਓ, ਐ ਨੂੰ
ਇੱਧਰ ਤੁਰ।
ਤਾਜ਼ੀ ਸੂਈ ਜੋ,
ਤੋਰਿਓ ਵੀਰ ਜੀ, ਐ ਨੂੰ। ਲਓ ਜੀ, ਠੀਕ ਆ।
ਵੀਹ ਕਿਲੋ ਦੁੱਧ ਹੋਊਗਾ ਥੱਲੇ ਵੀ ਹੁਣ।
ਲਓ ਜੀ, ਵੀਹ ਲੀਟਰ ਜਿਹੜਾ ਦੁੱਧ ਹੈ ਇਹਦੇ ਥੱਲੇ ਤਿਆਰ।
ਦੂਜਾ ਸੂਆ ਬੋਲੇ ਤੋਂ ਬਿਲਕੁਲ ਤਾਜ਼ਾ ਬੱਚਾ ਨਾੜੂ ਤੇ ਵੀ ਜੀ।
ਠੀਕ ਆ ਠੀਕ ਆ। ਲਓ ਜੀ, ਅਜੇ ਬੌਲਾ ਹੀ ਆ ਤੇ ਵੀਹ ਲੀਟਰ ਜਿਹੜਾ ਤਿਆਰ ਆ। ਇਹ ਕਿੰਨਾ ਕੁ ਚਵਾ ਦੂ ਭਾਜੀ?
ਦੁੱਧ ਵੀ ਜੀ ਤੇਈ ਚੌਵੀ ਕਿਲੋ ਦਈ ਜਾਊ ਵੈੜ ਵੀ, ਬਿਲਕੁਲ ਤਾਜ਼ੀ ਨਾੜੂ ਦੇ ਬੱਚਾ ਜੋ।
ਠੀਕ ਆ ਠੀਕ ਠੀਕ ਆ ਠੀਕ ਆ।
ਲੈ ਵੀਰ ਲੈ।
ਲਓ ਜੀ, ਤੇਈ ਤੋਂ ਚੌਵੀ ਲੀਟਰ ਜਿਹੜਾ ਦੁੱਧ ਭਰ ਜੂਗੀ ਤੇ ਵੀਹ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਦਿਖਾ ਦਿੰਦੇ ਲਾਗੇ ਤੋਂ।
ਥੱਲੇ ਬਹਿ ਬੁਗੇ ਦਿਖਾ ਦੇ, ਠੰਡੀ ਧੀਰੀ, ਕੋਈ ਚੱਕਰ ਨਹੀਂ, ਬਹਿ ਬੁਗੇ ਦਿਖਾ ਦੇ।
ਲਓ ਜੀ, ਆ ਚੈੱਕ ਕਰ ਸਕਦੇ ਜੇ ਚੱਡਾ ਚੁੱਡਾ ਤੇ ਸੀਲੀਆਂ ਸੂਲੀਆਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੇ, ਆ ਗਈਆਂ ਕਾਫੀ। ਤੇ ਇਹਦਾ ਭਾਜੀ ਮੁੱਲ ਫਿਰ?
ਇਹ ਬਹੱਤਰ ਹਜ਼ਾਰ ਦੇ ਵਿੱਚ ਦੇ ਦਈਏ ਵੀ।
ਬਹੱਤਰ ਦੀ ਕਰ ਦਈਏ ਵੀ ਜੱਸ ਨੂੰ।
ਹਾਂਜੀ। ਪੈਂਹਠ ਹਜ਼ਾਰ ਦੇ ਦਈਏ ਜੀ।
ਹੋਰ ਕਰ ਦਈਏ ਗੁੰਜਾਇਸ਼ ਹੈਗੀ?
ਇਹ ਬਾਹਠ ਹਜ਼ਾਰ ਦੀ ਵੀਰ ਜੀ ਬੈਠ ਜੋ ਤਾਂ ਦੋ ਸੌ ਕਿਲੋਮੀਟਰ ਪਹੁੰਚ ਘਰੇ ਜੋ।
ਅੱਛਾ ਜੀ, ਠੀਕ ਆ। ਲਓ ਜੀ, ਬਾਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਜਿਹੜੀ ਪਹੁੰਚ ਬਾਈ ਕਹਿੰਦਾ ਕਿ ਕਰ ਦਿਆਂਗੇ।
ਹਾਂ ਨਹੀਂ। ਆਹ ਬੱਚਾ ਇਹ ਨਾੜੂ ਤੋਂ ਦਿਖਾ ਦੇ, ਬੱਚਾ ਠਾ ਦੇ।
ਇਹ ਕੀ ਆ ਗਿਆ ਕਾਫ ਪਿੱਛੇ?
ਇਹਦੇ ਮਗਰ ਬੱਚਾ ਜੋ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ, ਨਾੜੂ ਬਿਲਕੁਲ ਨਾਲ ਆ ਜੇ, ਤਾਜੀ ਆ।
ਆਹ ਨਾੜੂ ਤੋਂ ਬੱਚਾ ਜੋ।
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਕੋਲ ਦੁੱਧ ਚੰਗਾ ਕੱਢੀ ਜਾਣਾ। ਬਾਕੀ ਵੀਡੀਓ ਨੂੰ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।